ਸਤਿ ਸ੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ। ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਚੱਲੇ ਆ ਤਿਆਰ ਹੋ ਗਏ। ਮੇਰੀ ਆਵਾਜ਼ ਦੇ ਵਿੱਚ ਫਰਕ ਲੱਗਦਾ ਹੁਣ ਅੱਜ।
ਰਾਤੀ ਪੀਜ਼ਾ।
ਰਾਤੀ ਨਹੀਂ ਪੀਤੀ, ਰਾਤੀ ਪੀਤੀ ਨਹੀਂ ਗਾਇਜ਼, ਮੈਂ ਪੀਂਦਾ ਨਹੀਂ ਹੁੰਦਾ, ਝੂਠ ਬੋਲਦਾ ਏ। ਠੰਡ ਹੋ ਗਈ ਹੈ ਨਾ, ਤਾਂ ਕਰਕੇ ਮੌਸਮ ਚੇਂਜ ਹੋ ਗਿਆ।
ਮੌਸਮ ਚੇਂਜ ਹੋ ਗਿਆ।
ਸਾਡੀ ਗੱਡੀ 'ਚ ਹੋ ਗਿਆ ਕੂਲੈਂਟ ਖਤਮ, ਇਹ 'ਚ ਪਾਉਣਾ ਕੂਲੈਂਟ। ਟੀ ਸ਼ਰਟਾਂ ਪਾ ਕੇ ਜਾਂਦੇ ਆ ਨਾ ਸਵੇਰੇ ਸਵੇਰੇ। ਸਵੇਰੇ ਸਵੇਰੇ ਠੰਡ ਹੁੰਦੀ ਹੈ, ਫਿਰ ਦਸ ਗਿਆਰਾਂ ਵਜੇ ਗਰਮੀ ਜਿਹੀ ਹੋ ਜਾਂਦੀ ਹੈ। ਇਸ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਮੌਸਮ ਦੇ ਨਾਲ ਐਡਜਸਟ ਹੋ ਰਹੇ ਹਾਂ। ਚੈਨਲ 'ਤੇ ਨਵੇਂ ਤੇ ਸਬਸਕ੍ਰਾਈਬ ਕਰ ਲਿਓ। ਕੱਲ੍ਹ ਤੁਸੀਂ ਵੇਖਿਆ ਸੀ ਚਿੱਟੀ ਕਿਚਨ ਲਾ ਕੇ ਆਏ ਆ, ਜੇ ਨਹੀਂ ਵੇਖਿਆ ਤਾਂ ਜਾ ਕੇ ਦੇਖ ਸਕਦੇ ਹੋ, ਬਹੁਤ ਸੋਹਣੀ ਲੱਗੀ ਆ ਉਹ। ਤੇ ਮਿਲਦੇ ਹਾਂ ਜੀ ਤੁਹਾਨੂੰ। ਆਪਾਂ ਦਿਖਾਉਂਦੇ ਹਾਂ, ਇੱਕ ਗਿਆ ਸਾਡਾ ਸ਼ਿਕਾਰੀ, ਸ਼ਿਕਾਰੀ ਗਿਆ ਕੂਲੈਂਟ ਲੈਣ ਉੱਪਰ।
ਸਾਲ ਕੌਣ ਸਾ ਹੈ?
ਕਿਹੜਾ ਕਿਹੜਾ ਸ਼ੀਸ਼ੇ ਵਾਲਾ? ਆ ਆ ਆ ਸ਼ੀਸ਼ੇ ਵਾਲਾ ਹੈ, ਇਹ ਚ ਪਾਣੀ ਪਾਉਣਾ ਆ। ਮਾੜਾ ਜਿਹਾ ਮੂੰਹ ਖਾਈ ਇੱਧਰ ਨੂੰ।
ਕਰੀਏ ਤੇ ਸਨਮਾਨਿਤ ਕਰੀਏ।
ਬਸ ਯਾਰ, ਐਵੇਂ ਫਿਰ ਸਵੇਰੇ ਕੰਮ
ਸਨਮਾਨਿਤ ਕਰੀਏ। ਤੂੰ ਜੇ ਨਹੀਂ, ਜੇ ਤੈਨੂੰ ਉਹਦੇ ਨਹੀਂ, ਜੇ ਤੈਨੂੰ ਉੱਥੇ ਲਾ ਦਈਏ ਕਿ ਨਹੀਂ
ਪੁੱਠੇ ਕੰਮ ਨਹੀਂ ਕਰੀਦੇ ਹੁੰਦੇ ਸਿਰ ਤੇ ਯਾਰ। ਫਿਰ ਸਵੇਰੇ ਪੁੱਠੇ
ਮਕੈਨਿਕ।
ਗੈਰੇਜ ਮਕੈਨਿਕ ਤੇ ਲਾ ਦੇ, ਇਹ ਤਾਂ ਭੱਠਾ ਪਾ ਦੇਗਾ ਮਕੈਨਿਕ ਦਾ। ਇਹ ਤਾਂ ਜਿੱਥੇ ਤੇਲ ਪੈਂਦਾ ਉੱਥੇ ਆ, ਇੱਥੇ ਗਾਇਸ ਇੱਥੇ ਆਂਦਾ ਆਂਦਾ ਪਾਣੀ ਪਾ ਦੇ ਇੱਥੇ।
ਫਿਰ ਸਵੇਰੇ ਪੁੱਠੇ ਕੰਮ ਨਹੀਂ ਕਰੀ ਜਾਂਦੇ।
ਪੁੱਠੇ ਕੰਮ, ਪੁੱਠੇ ਕੰਮ ਤੂੰ ਕਰਨ ਦਿਆ।
ਹੈਂ।
ਇਹਦੇ ਵਿੱਚ ਕਾਹਤੋਂ ਪਾਇਆ ਹੈ?
ਮੈਂ ਕਿਹਾ ਪੈਪ ਚ ਜਿੱਦਾਂ ਖਾਲੀ ਹੋ ਜਾਏਗਾ, ਮੈਂ ਇੱਥੇ ਨੂੰ ਉਹ ਚ ਪੂਰਾ ਹੋ ਜਾਊਗਾ।
ਲਓ ਗਾਇਸ, ਭਰਤੀ ਹੈ, ਭਰਤੀ ਹੈ ਫੁੱਲ।
ਭਰਤੀ ਆ।
ਚਲੋ ਜੀ, ਹੁਣ ਚੱਲਦੇ ਆ। ਠੰਡ ਬਹੁਤ ਹੈ, ਠੰਡ ਲੱਗੀ ਜਾਂਦੀ ਹੈ।
ਇੱਕ ਮਿੰਟ ਸੋਚੀ।
ਚਲੋ ਜੀ, ਹਮ, ਤੁਰਨ ਜਾ ਜਾਏ। ਚਲੋ ਜੀ, ਮਿਲਦੇ ਆ ਤੁਹਾਨੂੰ ਫੈਕਟਰੀ ਦੇ ਵਿੱਚ। ਲਓ ਗਾਇਜ਼, ਗਾਇਜ਼ ਆਪਾਂ ਪਹੁੰਚ ਗਏ ਫੈਕਟਰੀ। ਗਾਇਜ਼ ਫੈਕਟਰੀ ਖੁੱਲ ਗਈ ਆ। ਦੋ ਮਿੰਟ ਲੇਟ ਆ ਮੁੰਡੇ, ਅੱਠ ਵੱਜ ਕੇ ਦੋ ਮਿੰਟ ਹੋ ਗਏ ਆ, ਦੋ ਮਿੰਟ ਲੇਟ ਆ। ਤੇ ਕੱਪੜੇ ਕੁੱਪੜੇ ਕਰਦੇ ਆ ਚੇਂਜ। ਪਤਾ ਨਹੀਂ ਕੁਛ ਨਹੀਂ, ਕੁਛ ਨਹੀਂ ਕੱਟਿਆ ਹੈਗਾ। ਇੱਧਰ ਪੁਰਾਣਾ ਮਾਲ ਕੱਢਿਆ ਹੋਇਆ, ਸਾਫ਼ ਕਰ ਕਰ ਰੱਖਣ ਦੇ ਆ। ਦੀਵਾਲੀ ਆ ਰਹੀ ਹੈ, ਦੀਵਾਲੀ ਆ ਰਹੀ ਹੈ, ਸਾਫ ਸਫਾਈ ਸਾਫ ਸਫਾਈ ਚੱਲਦੀ ਪਈ ਹੈ ਫੈਕਟਰੀ ਦੇ ਵਿੱਚ।
ਚਲੋ ਜੀ, ਕੱਪੜੇ ਚੇਂਜ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਆ ਗਿਆ ਕਾਲਾ ਪੱਥਰ ਆਪਣੇ ਕੋਲੇ। ਆ ਗਈ ਨਵੀਂ ਰਸੋਈ। ਇੱਧਰ ਹੈ ਕਾਲਾ, ਇਹਨੂੰ ਕਹਿੰਦੇ ਆ ਅਨਗੋਲਾ। ਇਹ ਵੀ ਆਪਣੇ ਇੰਡੀਆ 'ਚ ਬਹੁਤ ਯੂਜ਼ ਹੁੰਦਾ ਪੱਥਰ। ਇਹਦੀਆਂ ਪੌੜੀਆਂ ਤੇ ਲੱਗਦਾ, ਸਲੈਬਾਂ ਆਪਣੇ ਜ਼ਿਆਦਾਤਰ ਇੰਡੀਆ 'ਚ ਆਹੀ ਲੱਗਦੀਆਂ ਸਲੈਬਾਂ। ਤੇ ਕੱਟਦੇ ਆ ਇਹਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਇਹਦਾ ਪਲਾਨ ਹੈ, ਸਿੰਪਲ ਜਿਹੀ ਕਿਚਨ ਹੈ, ਸਿੰਪਲ ਜਿਹੀ ਰਸੋਈ ਹੈ। ਕੱਟਦੇ ਆ, ਫਿਰ ਦਿਖਾਉਂਦੇ ਆ। ਆਓ ਜੀ, ਕਿਚਨ ਗਈ ਕੱਟ, ਕਿਚਨ ਦਿੱਤੀ ਕੱਟ ਆਪਾਂ, ਇਹ ਵਾਲੀ ਗਈ ਕੱਟੀ। ਫਿਰ ਆ ਗਿਆ ਦੂਸਰਾ ਪਲਾਨ, ਇੱਕ ਆ ਗਿਆ ਆ, ਫਿਰ ਕੱਟਣੀ ਆ ਦੂਸਰੀ। ਦੂਸਰੀ ਤੁਹਾਨੂੰ ਦਿਖਾਉਂਦੇ ਆ। ਸਲੈਬ ਰੱਖਦੇ ਆ। ਉੱਧਰ ਆਪਣੇ ਚੋਬਰ ਲੱਗੇ ਹੋਏ ਆ ਪੂਰੇ ਜੋਰਾਂ ਤੇ, ਉੱਧਰ ਲੱਗੇ ਹੋਏ ਆ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਪਿਆ। ਦਿਖਾਉਂਦੇ ਆ ਉੱਧਰ ਜਾ ਕੇ, ਦੇਖਦੇ ਹਾਂ ਦੇਖਦੇ ਆ ਜਾ ਕੇ ਉੱਧਰ ਕੀ ਕਰਦੇ ਆ, ਕਿਹੜਾ ਕੰਮ ਕਰਦੇ ਆ। ਉੱਧਰ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਪਿਆ। ਉੱਧਰ ਉਹ ਲਗਾਉਂਦੇ ਮੁੰਡੇ ਚਾਹ ਲੱਗਾ ਇੱਕ।
ਤੂੰ ਮੂਰੇ ਦੇ ਕਰਕੇ ਦਿਖਾ ਕੇ ਗਿਆ ਵੀ ਆ।
ਲਓ ਜੀ, ਆਪਣਾ ਪੀਸ ਇਹ ਹੋ ਗਿਆ ਤਿਆਰ, ਤਿਆਰ ਹੋ ਗਏ ਤੇ ਮਾਰਨੀ ਹੁਣ ਲਾਈਨਾਂ। ਇੱਥੋਂ ਪੰਜ ਲਾਈਨਾਂ ਮਾਰਨੀਆਂ। ਡਿਜ਼ਾਈਨ ਚੈੱਕ ਕਰੋ, ਇਹ ਸਾਰਾ ਰਗੜਿਆ, ਡਾਊਨ ਕੀਤਾ ਇਹਨੂੰ ਸਾਰੇ ਨੂੰ। ਦੇਖੋ, ਇੱਥੇ ਨਿਕਲ ਜਾਣੀ ਟੂਟੀ, ਥੱਲੇ ਭਾਂਡੇ ਧੋਣ ਵਾਲੇ ਲੱਗ ਜਾਣੇ ਆ। ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਇਹਦੀ ਕਿੱਦਾਂ ਦੀ ਆਉਂਦੀ ਹੈ। ਹੁਣ ਮਾਰਦੇ ਆ ਆਪਾਂ ਲਾਈਨਾਂ। ਇੱਧਰ ਕਟਿੰਗ ਹੋ ਗਈ ਆਪਣੀ, ਇੱਧਰ ਲੱਗੇ ਹੋਏ ਮੁੰਡੇ ਮਸ਼ੀਨ ਤੇ, ਤੇ ਉੱਧਰ ਚੱਲਦੀ ਆ ਪੋਲਿਸ਼, ਉੱਧਰ ਪੋਲਿਸ਼ ਕਰਦੇ ਪਏ ਆ। ਤੇ ਆਪਣਾ ਦੋ ਤਿੰਨ ਰਸੋਈਆਂ, ਦੋ ਰਸੋਈਆਂ ਕੱਟਤੀਆਂ। ਹੁਣ ਦੇਖੋ ਅੱਗੇ ਹੁਣ ਕੀ ਕਰਨਾ। ਕਰੋ ਫਾਈਨਲ ਲੁੱਕ ਤਿਆਰ, ਪੀਸ ਹੋ ਗਿਆ ਫਾਈਨਲ। ਇਹਦੇ ਤੇ ਲਾਉਣੀ ਆ ਪੇਂਟਿੰਗ, ਬਸ ਪੇਂਟ ਹੋ ਗਏ ਤੇ ਤਿਆਰ ਹੋ ਜਾਣਾ। ਇੱਥੇ ਮੋਹਰਾ ਕੱਢਣਾ ਟੂਟੀ ਵਾਲਾ। ਚੈੱਕ ਕਰੋ ਡਿਜ਼ਾਈਨ ਕਿੱਡਾ ਵਧੀਆ ਬਣਿਆ।
ਸ਼ਿਕਾਰੀ ਆਪਣਾ ਇੱਕ, ਮੈਨੂੰ ਸਮਝ ਨਹੀਂ ਆਉਂਦੀ ਕੀ ਕਰਨਾ ਕੀ ਨਹੀਂ, ਬਸ ਐਂ ਵੇਂਹਦਾ ਰਹਿੰਦਾ। ਰੋਟੀ ਖਾ ਲਈ, ਖਾਣਾ ਪੀਣਾ ਹੋ ਗਿਆ। ਇੱਧਰ ਆਈਆਂ ਟੈਲਾਂ, ਟੈਲਾਂ ਵੱਢਣੀਆਂ, ਕਟਿੰਗ ਕਰਨੀ ਹੈ ਇਹਨਾਂ ਦੇ, ਦੋ ਪੀਸ ਕਰਨੇ ਆ। ਉੱਧਰ ਲੱਗੇ ਹੋਏ ਆ ਸ਼ਿਕਾਰੀ, ਫੋਨਾਂ ਦੇ ਵਿੱਚ ਜੁੜੇ ਹੋਏ ਆ। ਗਾਈਜ਼, ਕੰਮ ਗਿਆ ਨਿਬੜ, ਕੰਮ ਦਿਖਾ ਨਹੀਂ ਸਕੇ। ਅੱਜ ਅਸੀਂ ਬਲੌਗ ਨਹੀਂ ਬਣਾਇਆ ਹੈਗਾ। ਇੱਧਰ ਕੰਮ ਚੈੱਕ ਕਰੋ ਇਹਨਾਂ ਦੇ, ਕਿਵੇਂ ਟੌਰ ਨਾਲ ਖੜੇ, ਕਿੱਦਾਂ ਖੜੇ, ਜਿਵੇਂ ਬੁੜੀ ਫੂਕ ਕੇ ਆਏ ਹੁੰਦੇ ਹੈ। ਕੀ ਚੱਕਰ ਆ, ਕੰਮ ਕਿਉਂ ਨਹੀਂ ਕਰਦੇ?
ਹੋ ਗਿਆ ਕੰਮ ਖਤਮ, ਹੋਇਆ ਹੀ ਨਹੀਂ।
ਕੰਮ ਹੈਗਾ ਵਾਧੂ ਪਿਆ, ਇੱਕ ਰਸੋਈ ਹੋਰ ਪਈ ਕੱਟਣ ਵਾਲੀ।
ਕੱਲ ਕੀ ਕਰਾਂਗੇ? ਕੱਲ ਉਹਨੇ ਆਣਾ, ਕੱਲ ਉਹਨੇ ਆਣਾ ਨਹੀਂ।
ਕੱਲ ਦੀ ਕੱਲ ਵੇਖਾਂਗੇ, ਅੱਜ ਤਾਂ ਨਿਬੇੜੋ। ਕੱਲ ਨੂੰ ਮਾਲਕ ਨੇ ਆਉਣਾ ਨਹੀਂ ਹੈਗਾ ਤੇ ਮੌਜਾਂ ਲੱਗ ਗਈਆਂ ਬਸ ਇਹਨਾਂ ਦੀਆਂ। ਕਹਿੰਦੇ ਨਿਬੇੜਤਾ।
ਮਾਲਕ ਮਤਲਬ ਮੈਂ ਮੈਂ ਕੱਲ ਆਣਾ ਨਹੀਂ।
ਇਹਨੇ ਨੀ, ਮਾਲਕ ਨੇ ਨਹੀਂ ਆਉਣਾ ਹੈਗਾ, ਇਹਨੇ ਵੀ ਨਹੀਂ ਆਉਣਾ ਹੈਗਾ। ਇਹਨਾਂ ਦੋ ਦੋਵੇਂ ਤਿੰਨਾਂ ਨੇ ਮਗਰੋਂ ਲੈ ਜਾਣਾ ਤੇ ਉਹਨੇ ਤੀਸਰੇ ਨੇ ਵੀ ਨਹੀਂ ਆਉਣਾ ਹੈਗਾ।
ਮੈਂ ਵੀ ਨਹੀਂ ਆਣਾ ਕੱਲ, ਕੱਲ ਮੈਂ ਵੀ ਨਹੀਂ ਆਣਾ।
ਵਧੀਆ ਆਪਾਂ ਟੌਰ ਨਾਲ ਨਜ਼ਾਰੇ ਲਵਾਂਗੇ।
ਜੇ ਸਵੇਰੇ ਵੀਡੀਓ ਚ ਦਿਖਿਆ ਨਾ, ਗਾਲਾਂ ਕੱਢਿਆ।
ਇਹ ਬੰਦਾ ਜੇ ਸਵੇਰੇ ਦਿਸ ਗਿਆ ਨਾ ਕੱਲ ਵਾਲੇ ਵਲੋਗ ਦੇ ਵਿੱਚ, ਤੇ ਇਹਦੇ ਛੱਤਰ ਫਰੇਟ ਗਾਲਾਂ ਲਿਖ ਕੇ ਭੇਜੋ ਕਮੈਂਟਾਂ ਦੇ ਵਿੱਚ।
ਉਹ
ਨੱਕ ਵੇਖ ਕਿੱਡਾ ਇਹਦਾ।
ਕਾਲਾ ਹੀ ਵੀਡੀਓ ਨਾ ਪਾਇਆ।
ਉਹ ਨਾ ਕੱਪੜੇ ਸੁਕਾਉਣ ਵਾਲੀ ਚੁੰਡੀ ਪੰਜ ਲੰਬੀ ਲਗਾਈ ਕਰ।
ਸਹੀ ਹੈ। ਹੂੰ। ਹਾਂ, ਉਹ ਕੱਪੜੇ ਜਿਹੜੇ ਉੱਤੇ ਉਹ ਟੰਗਦੇ ਨਹੀਂ ਹੈਗੇ ਆਪਾਂ ਨਾ।
ਹਾਂ,
ਉਹ ਕੀ ਕਹਿੰਦਾ ਵੀ ਪਹਿਲਾਂ ਮੇਰਾ ਕੰਮ ਕਰਕੇ ਦੇ ਇੱਥੇ।
ਕਿੱਥੇ
ਹਾਂ
ਹੂੰ।
ਕਿੱਥੇ
ਹਾਂ,
ਉਹੀ ਉਹ ਆਪਾਂ ਉਹ ਟੁਕੜੇ ਜਿਹੇ ਵੱਢਣ ਦੇ ਸੀ, ਉਹ ਰੈੱਡ ਇੱਟਾਂ ਜੀ ਆ।
ਕੌਣ ਹੈ? ਕਿਹੜੀ ਹੈ ਰੈਡਿਟ?
ਉਹ ਪਈਆਂ।
ਗਾਈਜ਼, ਨੱਕ ਤੁਸੀਂ ਦੇਖ ਲਿਆ ਇਹਦਾ ਕਿੱਡਾ ਹੈ। ਥੋੜਾ ਹੋਰ ਜ਼ੂਮ ਕਰਕੇ ਦਿਖਾਉਂਦੇ ਆ। ਵੇਖੋ ਨੱਕ, ਵੇਖੋ ਬੰਦੇ ਦਾ ਨੱਕ ਤੇ ਜ਼ੋਰ ਦਿੱਤਾ ਇਹਨੇ ਸਾਰਾ। ਆਈ ਚੱਲੇ ਘਰੇ, ਛੁੱਟੀ ਹੋ ਗਈ ਆ, ਪੈਸੇ ਮਿਲ ਗਏ ਐਕਸਟਰਾ ਟਾਈਮ ਦੇ। ਤੇ ਸਾਡਾ ਮਾਲ ਸਾਡਾ ਮਾਲਕ ਕਹਿੰਦਾ ਕਹਿੰਦਾ ਵੀ ਮੈਨੂੰ ਥੋੜੀ ਜਿਹੀ ਨਾ ਪ੍ਰੋਬਲਮ ਆ, ਵੀ ਹਾਰਟ ਦੀ ਪ੍ਰੋਬਲਮ ਆ, ਵੀ ਤਾਂ ਕਰਕੇ ਵੀ ਮੈਂ ਨਾ ਥੋੜਾ ਜਿਹਾ ਸਟ੍ਰੈਸ 'ਚ ਰਹਿਣਾ। ਆ ਇੱਕ ਮਾਂ ਮਸਤੀ ਪਿੱਛੇ ਬੈਠੀ ਆ, ਸਾਡਾ ਭਰਾ ਜਾਨੀ ਕਿ ਸੋਹਣਾ ਸੋਹਣਾ ਮੁੰਡਾ।
ਸਾਡਾ ਭਾਈ ਸੋਹਣਾ ਮੁੰਡਾ।
ਇਹਨੂੰ ਕਿਹਾ ਸੀ ਵੀ ਉਹਨੂੰ ਨਾ ਹਾਰਟ ਦੀ ਪ੍ਰੋਬਲਮ ਆ, ਤੇ ਮੈਂ ਕਿਹਾ, ਇਹਨੂੰ ਪੁੱਛਿਆ ਵੀ ਹਾਰਟ ਕੀ ਹੁੰਦਾ?
ਮੈਂ ਕਿਹਾ ਵੀ ਪਤਾ ਹੋਊਗਾ, ਇਹ ਨਾਰਮਲ ਨਾਰਮਲ ਗੱਲਾਂ ਨੇ। ਹਾਰਟ ਦਾ ਹਾਰਟ ਦਾ ਤਾਂ ਪਤਾ ਹੀ ਹੁੰਦਾ ਹਾਰਟ ਕੀ ਹੁੰਦਾ। ਇਹਨੂੰ ਪੁੱਛਿਆ, ਮੈਂ ਕਿਹਾ ਉਹਨੂੰ ਹਾਰਟ ਦੀ ਪ੍ਰੋਬਲਮ ਆਂਦਾ ਕੀ? ਮੈਂ ਕਿਹਾ ਹਾਰਟ ਦੀ ਪ੍ਰੋਬਲਮ ਆ। ਤੇ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਹਾਰਟ ਕੀ ਹੁੰਦਾ? ਆਂਦਾ ਮੈਨੂੰ ਪਤਾ ਹੈ।
ਬੀਬੀ
ਬਹਿਸ ਕਰੀ ਜਾਵੇ ਤੇ ਮੈਂ ਸ਼ਰਤ ਲਾ ਲਈ ਵੀਹ ਵੀਹ ਯੂਰੋ ਦੀ। ਮੈਂ ਕਿਹਾ ਚੱਲ ਦੱਸ ਫਿਰ ਹਾਰਟ ਕੀ ਹੁੰਦਾ? ਕਹਿੰਦਾ ਹਾਰਟ ਹੋਈ ਹੁੰਦਾ ਬੀਪੀ।
ਜਿਹੜੀ ਚਾਲੀ ਦਿਹਾੜੀ ਮਿਲੀ ਸੀ ਨਾ, ਵੀਹ ਤਾਂ ਗਏ।
ਆਂਦਾ ਹਾਰਟ ਹੁੰਦਾ ਬੀਪੀ। ਹੁਣ ਤਾਂ ਇਹਨੂੰ ਬੰਦਾ ਪੁੱਛਣ ਵਾਲਾ ਹੋਵੇ, ਬੀਪੀ ਬੀਪੀ ਹਾਰਟ ਹੁੰਦਾ।
ਰਵੀ, ਬਾਹਰ ਨਿਕਲ ਸੋਹਣੀਏ।
ਚਾਲੀ ਚਾਲੀ ਦੀ ਚਾਲੀ ਦੀ ਦਿਹਾੜੀ ਲਾ ਕੇ ਆਇਆ, ਵੀਹ ਦੀ ਸ਼ਰਤ ਲਾਈ ਹੋਈ ਸੀ ਕਿ ਮੈਂ ਵੀਹ ਮੈਂ ਲੈ ਗਿਆ।
ਘਰ ਤੱਕ ਪਹੁੰਚਾਂਗੇ, ਦਸਾਂ ਦੀ ਹੋਰ ਲਾਊਗਾ ਇਹ।
ਹੁਣ ਦੱਸੋ ਹੁਣ ਬੰਦਾ ਕੀ ਕਰੇ? ਆ ਦੇਖ ਲੋ ਹੁਣ।
ਸੁੱਤਾ ਪਿਆ।
ਸੁੱਤਾ ਪਿਆ। ਚੱਲ ਏਦਾਂ ਤਾਂ ਚੱਲਦਾ ਰਹਿੰਦਾ ਯਾਰ। ਜਿਹੜੀ ਚੀਜ਼ ਅੰਗਰੇਜ਼ੀ ਨਹੀਂ ਆਣਾ, ਅਸੀਂ ਕਿਹੜਾ ਢਿੱਡ 'ਚ ਸਿੱਖੇ ਆਏ? ਨਹੀਂ ਪਤਾ ਹੁੰਦਾ ਕਈ ਵਾਰੀ ਬੰਦੇ ਨੂੰ, ਕਹੀ ਦਿੰਦਾ ਨਾ ਵੀ ਨਹੀਂ ਪਤਾ, ਨਹੀਂ ਪਤਾ।
ਨਹੀਂ ਪਤਾ, ਨਹੀਂ ਪਤਾ।
ਪਰ ਇੱਕ ਗੱਲ ਜ਼ਰੂਰ ਹੈ ਵੀ ਹਾਰਟ ਬੀਪੀ ਨੂੰ ਆਂਦੇ ਆ, ਬੀਪੀ ਨੂੰ ਹਾਰਟ ਆਂਦੇ, ਸਾਨੂੰ ਪਤਾ ਹੀ ਨਹੀਂ ਸੀਗਾ
ਬੀਬੀ ਨੂੰ ਸਾਨੂੰ ਪਤਾ ਹੀ ਨਹੀਂ ਭੈਣ ਸਹੀ। ਸਾਡੇ ਮਾਸਟਰ ਪਾਗਲ ਸੀ, ਆਠ ਦਸ ਦਿਨੇ ਵੀ ਦਿਲ ਹੁੰਦਾ ਸੀ।
ਹਾਰਟ। ਫਿਰ ਉਹਨੂੰ ਦੱਸਿਆ, ਚੰਗੀ ਤਰ੍ਹਾਂ ਸਮਝਾਇਆ ਵੀ ਦਿਲ ਨੂੰ ਆਂਦੇ ਆ। ਫਿਰ ਇਹ ਹੁਣ ਮੂੰਹ ਲੁਕੋ ਕੇ ਬੈਠਾ ਹੋਇਆ।
ਕਹਿੰਦਾ ਕਿ ਤੁਹਾਡੇ ਵੀਡੀਓ ਚ ਨਹੀਂ ਆਉਣਾ
ਅੱਗੇ ਤਾਂ ਆਂਦਾ ਵੀਡੀਓ 'ਚ ਨਹੀਂ ਆਉਣਾ ਹੈਗਾ ਤੁਹਾਡੀ।
ਵੀ, ਤੁਸੀਂ ਮੇਰੀ ਬੇਇੱਜ਼ਤੀ ਕਰਦੇ ਹਰ ਵਾਰ। ਬਾਈ।
ਚਲੋ ਜੀ, ਜਾਂਦੇ ਆ ਘਰੇ। ਮੌਸਮ ਵੇਖੋ, ਬੱਦਲ ਹੋਏ ਬੱਦਲ, ਚਾਰ ਚਫੇਰੇ ਬੱਦਲ ਹੋਏ ਆ। ਹਰਿਆਲੀ ਹੈ ਪੂਰੀ, ਹਰਿਆਲੀ ਹਰਿਆਲੀ ਹੋਈ ਹੈ। ਇੱਧਰ ਖੋਲਣਾ ਗੇਟ, ਸਾਡੇ ਕੋਲ ਚਾਬੀ ਨਹੀਂ ਹੈਗੀ, ਬੰਦੇ ਨੇ ਖੋਲਣਾ ਗੇਟ। ਹੁਣ ਰਿਮੋਟ ਨਾਲ ਸਾਡਾ ਗੇਟ ਖੁੱਲਦਾ। ਇੱਧਰ ਦੇਖਿਓ, ਹੁਣ ਗੇਟ ਖੋਲੇਗਾ। ਓਪਨ ਦਾ ਡੋਰ। ਇੱਦਾਂ ਖੁੱਲਦਾ ਹੀ ਬਟਨ ਨਾਲ, ਬਟਨ ਨਾਲ ਖੁੱਲਦਾ ਸਾਡਾ ਗੇਟ। ਮਾੜਾ ਮੋਟਾ ਬੰਦਾ ਸਾਡੇ ਘਰ ਨਹੀਂ ਵੜ ਸਕਦਾ, ਹਨਾ ਵੀ ਕਿ ਨਹੀਂ ਬਈ? ਬਾਹਰੋਂ ਬੰਦਾ ਤਾਂ ਨਹੀਂ ਆਪਣੇ ਘਰ ਵੜ ਸਕਦਾ ਜਦੋਂ ਤੱਕ ਪਰਮਿਸ਼ਨ ਨਾ ਹੋਵੇ। ਉਹ ਵੀ ਆਪਾਂ ਹੋ ਗਏ ਨਹਾ ਧੋ ਕੇ ਰੈਡੀ। ਇੱਧਰ ਆਪਣੀ ਇੱਧਰ ਆਪਣਾ ਕੱਟਦਾ ਪਿਆ ਲਸਣ ਅਦਰਕ ਤੜਕਾ। ਅੱਜ ਬਣਾਉਣੇ ਵੇਸਣ ਦੀਆਂ ਗੋਲੀਆਂ। ਕਹਿੰਦੇ ਕੀ ਖਾਣਾ, ਕਰ ਲੀਆਂ ਫਰਾਈ। ਕਟਿੰਗ ਚੱਲ ਰਹੀ ਹੈ, ਕਟਿੰਗ ਕਟਿੰਗ ਕਰਦਾ ਪਿਆ ਇਹ। ਤੇ ਚਲੋ ਜੀ, ਆਪਾਂ ਲਾਉਂਦੇ ਹਾਂ ਤੜਕਾ। ਤੇ ਬਲੌਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸ਼ੱਕਰਪਾਰਾ ਕਰ ਲਿਓ ਚੈਨਲ ਤੇ ਨਵੇਂ ਆਏ ਤਾਂ ਸਾਡੇ ਤੇ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ, ਕੱਲ੍ਹ ਵਾਲੇ ਬਲੌਗ ਦੇ ਵਿੱਚ। ਬੱਦਲ ਦੇਖੋ।
ਪੂਰਾ ਸ਼ਿਮਲੇ ਵਾਲਾ ਮਾਹੌਲ ਬਣਿਆ ਪਿਆ, ਕਾਲੇ ਬੱਦਲ ਛਾਏ ਪਏ ਆ। ਤੇ ਮਿਲਦੇ ਆ ਤੁਹਾਨੂੰ ਕੱਲ ਨੂੰ, ਕੱਲ ਵਾਲੇ ਵਲੋਗ ਦੇ ਵਿੱਚ। Okay bye, tata, good night.